ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਅਹੋ ਕਹਿਰ ਦੀ ਰਾਤ ਜਦੋਂ ਸਿੰਘਾਂ ਨੇ ਸਰਸਾ ਨਦੀ ਪਾਰ ਕੀਤੀ, ਸ੍ਰੀ guru Gobind Singh ji ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। matagujri ji ਅਤੇ chhotesahibzaade ਬਾਕੀਆਂ ਨਾਲੋਂ ਵਿਛੜ ਗਏ। ਉਹਨਾਂ ਨਾਲ ਇੱਕੋ ਇੱਕ Gangu Brahmin ਰਹਿ ਗਿਆ, ਜਿਸ ਨੂੰ ਕਿ Sikh ਘਿਰਨਾ ਨਾਲ ਗੰਗੂ ਕਹਿ ਕੇ ਬੁਲਾਉਂਦੇ ਹਨ। ਇਤਿਹਾਸਕਾਰ ਲਿਖਦੇ ਹਨ ਕਿ ਗੰਗੂ ਗੁਰੂ ਘਰ ਦਾ ਰਸੋਈਆ ਸੀ। ਕਈ ਜਗ੍ਹਾ ਗੰਗੂ ਨੂੰ ਮਸੰਦ ਵੀ ਲਿਖਿਆ ਹੈ। matagujri ji ਇੱਕ ਘੋੜੇ ਉੱਤੇ ਸਵਾਰ ਸਨ। ਬਾਬਾ ਫਤਿਹ ਸਿੰਘ ਉਹਨਾਂ ਦੇ ਅੱਗੇ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਉਹਨਾਂ ਦੇ ਪਿੱਛੇ ਬੈਠੇ ਸਨ। matagujri ji ਕੋਲ ਇੱਕ ਮੋਹਰਾਂ ਦੀ ਭਰੀ ਹੋਈ ਥੈਲੀ ਸੀ, ਜਿਸ ਨੂੰ ਕਿ ਵੇਖ ਕੇ ਗੰਗੂ ਦਾ ਦਿਲ ਲਾਲਚੀ ਹੋ ਗਿਆ। ਉਹ ਮਾਤਾ ਜੀ ਨੂੰ ਆਪਣੇ ਘਰ ਪਿੰਡ ਖੇੜੀ, ਜੋ ਕਿ ਹੁਣ ਸਹੇੜੀ ਹੈ, ਵਿਖੇ ਲੈ ਗਿਆ। ਸੂਰਜ ਛਿਪਦਿਆਂ ਗੰਗੂ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ ਅਤੇ ਆਰਾਮ ਕਰਨ ਲਈ ਕਿਹਾ। ਜਦੋਂ ਢਲੀ ਰਾਤ ਮਾਤਾ ਜੀ ਦੀ ਅੱਖ ਲੱਗੀ ਤਾਂ ਮੌਕਾ ਪਾ ਕੇ ਗੰਗੂ ਨੇ ਮਾਤਾ ਜੀ ਦੇ ਸਿਰਹਾਣਿਓਂ ਮੋਹਰਾਂ ਵਾਲੀ ਥੈਲੀ ਚੋਰੀ ਕਰ ਲਈ। ਮਾਤਾ ਜੀ ਨੇ ਗੰਗੂ ਨੂੰ ਪੁੱਛਿਆ, ਬੇਟਾ ਗੰਗਾ ਰਾਮ, ਮੋਹਰਾਂ ਵਾਲੀ ਥੈਲੀ ਇੱਥੋਂ ਚੁੱਕ ਕੇ ਕਿਤੇ ਹੋਰ ਸੰਭਾਲ ਦਿੱਤੀ ਹੈ? ਬਸ ਇੰਨੀ ਹੀ ਗੱਲ ਸੁਣ ਕੇ ਗੰਗੂ ਭੜਕ ਗਿਆ ਅਤੇ ਆਖਣ ਲੱਗਾ, ਮਾਤਾ ਜੀ, ਨੇਕੀ ਦੇ ਬਦਲੇ ਬੜਾ ਚੰਗਾ ਇਨਾਮ ਦੇ ਰਹੇ ਹੋ, ਮੈਨੂੰ ਚੋਰ ਬਣਾ ਦਿੱਤਾ ਹੈ। ਮੈਂ ਆਪਣੀ ਜਾਨ ਖਤਰੇ ਵਿੱਚ ਪਾ ਕੇ ਤੁਹਾਨੂੰ ਆਪਣੇ ਘਰ ਰੱਖਿਆ। ਇਸ ਤੋਂ ਚੰਗਾ ਸਰਕਾਰ ਪ੍ਰਤੀ ਵਫਾਦਾਰੀ ਨਿਭਾਉਂਦੇ ਹੋਏ ਮੈਂ ਤੁਹਾਡੇ ਪ੍ਰਤੀ ਹਾਕਮਾਂ ਨੂੰ ਦੱਸ ਦੇਵਾਂ। ਇੰਨਾ ਕਹਿ ਕੇ ਗੰਗੂ ਬੁੜ-ਬੁੜ ਕਰਦਾ ਘਰੋਂ ਬਾਹਰ ਨੂੰ ਤੁਰ ਗਿਆ। ਮਾਤਾ ਜੀ ਨੇ ਬਹੁਤ ਰੋਕਿਆ, ਪਰ ਗੰਗੂ ਨਾ ਮੁੜਿਆ ਅਤੇ ਮੋਰਿੰਡੇ ਦੇ ਹਾਕਮ ਜਾਨੀ ਖਾਂ ਅਤੇ ਮਾਨੀ ਖਾਂ ਨੂੰ ਜਾ ਦੱਸਿਆ ਅਤੇ ਦੋਨਾਂ ਨੂੰ ਆਪਣੇ ਘਰ ਲੈ ਆਇਆ। matagujri ji ਨੇ ਵੇਖ ਕੇ ਗੁੱਸੇ ਨਾਲ ਕਿਹਾ, ਗੰਗਿਆ, ਜਿਸ ਧਨ ਦੇ ਲਾਲਚ ਨੂੰ ਤੂੰ ਇਹ ਪਾਪ ਕੀਤਾ ਹੈ, ਇਸ ਧਨ ਨਾਲ ਤੇਰਾ ਬੇੜਾ ਪਾਰ ਨਹੀਂ ਹੋਣ ਲੱਗਿਆ। ਇਤਿਹਾਸਕਾਰ ਲਿਖਦੇ ਹਨ ਕਿ ਜਿਸ ਧਨ ਦੇ ਲਾਲਚ ਕਾਰਨ ਗੰਗੂ ਨੇ ਏਡਾ ਵੱਡਾ ਪਾਪ ਕੀਤਾ ਸੀ, ਉਹੀ ਧਨ ਉਸ ਦੀ ਮੌਤ ਦਾ ਕਾਰਨ ਬਣਿਆ। ਵਜ਼ੀਰ ਖਾਂ ਨੇ ਗੰਗੂ ਨੂੰ ਹੁਕਮ ਕੀਤਾ ਕਿ ਮੋਹਰਾਂ ਵਾਲੀ ਥੈਲੀ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ ਜਾਵੇ। ਗੰਗੂ ਪਹਿਲਾਂ ਤਾਂ ਟਾਲ ਮਟੋਲ ਕਰਦਾ ਰਿਹਾ, ਪਰੰਤੂ ਫਿਰ ਮਾਰ ਕੁਟਾਈ ਤੋਂ ਬਾਅਦ ਮੰਨ ਗਿਆ ਕਿ ਮੋਹਰਾਂ ਵਾਲੀ ਥੈਲੀ ਉਸ ਨੇ ਚੋਰੀ ਕੀਤੀ ਹੈ। ਪਰੰਤੂ ਉਸ ਨੂੰ ਘਬਰਾਏ ਹੋਏ ਨੂੰ ਚੇਤਾ ਭੁੱਲ ਗਿਆ ਕਿ ਉਸ ਨੇ ਮੋਹਰਾਂ ਵਾਲੀ ਥੈਲੀ ਕਿਸ ਥਾਂ 'ਤੇ ਦੱਬੀ ਸੀ। ਸਿਪਾਹੀਆਂ ਨੂੰ ਕਦੇ ਇੱਕ ਥਾਂ 'ਤੇ, ਕਦੇ ਦੂਜੀ ਥਾਂ 'ਤੇ ਮੋਹਰਾਂ ਦੀ ਥੈਲੀ ਦੱਬੀ ਹੋਈ ਹੋਣ ਬਾਰੇ ਕਹਿੰਦਾ ਰਿਹਾ, ਪਰੰਤੂ ਥੈਲੀ ਕਿਧਰੇ ਨਾ ਮਿਲੀ। ਇਸ ਦੇ ਹਾਕਮਾਂ ਨੇ ਸਮਝਿਆ ਕਿ ਗੰਗੂ ਉਹਨਾਂ ਨੂੰ ਧੋਖਾ ਦੇ ਰਿਹਾ ਹੈ। ਇਸ ਤਰ੍ਹਾਂ ਗੰਗੂ ਸਿਪਾਹੀਆਂ ਤੋਂ ਕੁੱਟ ਖਾਂਦਾ ਖਾਂਦਾ ਹੀ ਮਰ ਗਿਆ। ਗੰਗੂ ਨੂੰ ਆਪਣੀ ਕਰਨੀ ਦਾ ਫਲ ਮਿਲ ਗਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।